ਬਹੁਤ ਹੀ ਸਤਿਕਾਰਯੋਗ ਮੇਰਾ ਭਰਾ ਅਮਰੀਕ ਸਿੰਘ ਜੀ ਸਰਪੰਚ, ਉਹਨਾਂ ਦੇ ਨਾਲ ਹਰਵਿੰਦਰ ਸਿੰਘ ਬਿੰਦਾ ਮੈਂਬਰ ਪੰਚਾਇਤ ਤੇ ਪ੍ਰਵੀਨ ਕੁਮਾਰ ਡਾਕਟਰ ਸਾਹਿਬ ਮੈਂਬਰ ਪੰਚਾਇਤ ਪਹੁੰਚੇ ਆ। ਮੇਰੇ ਯੂਥ ਕਲੱਬ ਕਾਹਮਾ ਵੱਲੋਂ ਉਹਨਾਂ ਨੂੰ ਇੱਥੇ ਆਉਣ ਤੇ ਮੈਂ ਜੀ ਆਇਆਂ ਕਹਿੰਦਾ। ਅਮਰੀਕ ਸਿੰਘ ਜੀ ਸਰਪੰਚ, ਤੇ ਸਾਡੇ ਬਾਕੀ ਪੰਚਾਇਤ ਮੈਂਬਰ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਸੁਖਬੀਰ ਸਿੰਘ ਜੀ ਸੁੱਖੀ ਬਾਂਸਲ ਜੀ ਕੈਨੇਡਾ ਭਾਜੀ, ਉਹ ਵੀ ਪਹੁੰਚੇ।
ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ ਹੋਇਆ ਨਵਾਂ ਸ਼ਹਿਰ, ਨਵਾਂ ਸ਼ਹਿਰ ਬਲਾਕ ਦਾ ਕਾਹਮਾ। ਕਾਹਮੇ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 60ਵਾਂ ਸ਼ਹੀਦੀ ਫੁੱਟਬਾਲ ਟੂਰਨਾਮੈਂਟ ਕਰਵਾਇਆ ਜਾ ਰਿਹਾ। ਸ਼ਹੀਦਾਂ ਨੂੰ ਯਾਦ ਕਰਦਿਆਂ ਹੋਇਆਂ ਕਾਹਮੇ ਦੀ ਧਰਤੀ ਦੇ ਉੱਪਰ ਫੁੱਟਬਾਲ ਟੂਰਨਾਮੈਂਟ ਕਰਵਾਏ ਜਾ ਰਹੇ ਹਨ। ਦੇਖੇ ਖਿਡਾਰੀ ਕਿੰਨੇ ਵਧੀਆ ਜ਼ੋਰ ਦੇ ਨਾਲ ਤੇ ਬੜੇ ਐਨ ਉਤਸ਼ਾਹ ਦੇ ਨਾਲ ਇੱਥੇ ਜ਼ੋਰ ਮਾਰਦੇ ਆਪ ਜੀ ਨੂੰ ਨਜ਼ਰ ਆ ਰਹੇ ਹਨ। ਪਿਆਰ ਭਰੀ ਸਤਿ ਸ੍ਰੀ ਅਕਾਲ, ਕਿਉਂਕਿ ਅੱਜ ਇੱਥੇ ਬਹੁਤ ਹੀ ਸ਼ਾਨਦਾਰ ਟੂਰਨਾਮੈਂਟ ਦੇ ਵਿੱਚ ਪਹੁੰਚੇ ਹਾਂ, ਕਿਉਂਕਿ ਇਹ ਟੂਰਨਾਮੈਂਟ ਲਗਾਤਾਰ 6 ਦਿਨ ਚੱਲਦਾ, ਸ਼ਹੀਦਾਂ ਨੂੰ ਯਾਦ ਕਰਦਿਆਂ ਹੋਇਆਂ ਸ਼ਹੀਦ ਕੁਲਦੀਪ ਸਿੰਘ, ਸ਼ਹੀਦ ਸੋਹਣ ਸਿੰਘ, ਸ਼ਹੀਦ ਚਮਨ ਲਾਲ ਜੀ ਦੀ ਯਾਦ ਦੇ ਅੰਦਰ ਇਹ ਫੁੱਟਬਾਲ ਟੂਰਨਾਮੈਂਟ ਕਰਵਾਇਆ ਜਾ ਰਿਹਾ। ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਜਦੋਂ ਖਿਡਾਰੀਆਂ ਨੂੰ ਫੁੱਟਬਾਲ ਖੇਡਦੇ ਵੇਖਦੇ ਹੋ?
ਇਸ ਟੂਰਨਾਮੈਂਟ ਦੇ ਨਾਲ ਮੇਰਾ ਬਹੁਤ ਪੁਰਾਣਾ ਸੰਬੰਧ ਰਿਹਾ।
ਜੀ ਜੀ।
ਕੋਈ ਜਦੋਂ ਤੋਂ ਅਸੀਂ ਛੋਟੇ ਹੁੰਦਿਆਂ ਤੋਂ ਜਵਾਨ ਹੋਏ ਹਾਂ ਤੇ ਇਸ ਗਰਾਊਂਡ ਦੇ ਵਿੱਚ ਇਸ ਟੂਰਨਾਮੈਂਟ ਨੂੰ ਖੇਡਦੇ ਆਏ ਹਾਂ।
ਜੀ। ਜੀ।
ਔਰ ਮੈਂ ਵਧਾਈ ਦਿੰਦਾ ਪ੍ਰਬੰਧਕਾਂ ਨੂੰ ਕਿ ਵੀ ਜਿਨ੍ਹਾਂ ਨੇ ਐਡੇ ਲੰਮੇ ਸਮੇਂ ਤੋਂ 60ਵਾਂ ਜਿਹੜਾ ਇਹ ਟੂਰਨਾਮੈਂਟ ਸ਼ਹੀਦਾਂ ਦੀ ਯਾਦ ਦੇ ਵਿੱਚ ਵਿਲੇਜ ਕਲੱਬ ਕਾਹਮਾ ਦੇ ਵੱਲੋਂ ਕਰਵਾਇਆ ਜਾ ਰਿਹਾ।
ਜੀ। ਜੀ। ਜੀ।
ਮੈਂ ਸਮੂਹ ਜਿਹੜੇ ਇੱਥੇ ਦੇ NRI, ਇੱਥੇ ਦੀ ਪੰਚਾਇਤ, ਇੱਥੇ ਦੇ ਪੁਰਾਣੇ ਖਿਡਾਰੀ, ਜਿਨ੍ਹਾਂ ਦੇ ਯਤਨਾਂ ਸਦਕਾ ਵੀ ਇਹ ਟੂਰਨਾਮੈਂਟ ਜਿਹੜਾ ਹੋ ਰਿਹਾ।
ਜੀ।
ਔਰ ਮੈਨੂੰ ਇਹ ਗੱਲ ਸਾਂਝੀ ਕਰਦਿਆਂ ਬੜੀ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਕਰੋਨਾ ਦੇ ਵਿੱਚ ਲਗਭਗ ਸਾਰੀਆਂ ਐਕਟੀਵਿਟੀਜ਼ ਜਿਹੜੀਆਂ ਬੰਦ ਹੋ ਗਈਆਂ ਸੀਗੀਆਂ, ਉਹਨਾਂ ਨੇ ਇਸ ਟੂਰਨਾਮੈਂਟ ਨੂੰ ਉਸ ਪੀਰੀਅਡ ਦੇ ਵਿੱਚ ਵੀ ਜਿਹੜਾ ਆਪਣਾ ਇੱਕ ਕਰਵਾਇਆ, ਜਿਹੜਾ ਕਿ ਬਹੁਤ ਵੱਡਾ ਇੱਕ ਚੈਲੰਜ ਸੀਗਾ। ਤੇ ਇਹ ਟੂਰਨਾਮੈਂਟ ਜਦੋਂ ਤੋਂ ਮੈਂ ਦੇਖ ਰਿਹਾ, ਹਰ ਸਾਲ ਵੀ ਕੋਈ ਨਾ ਕੋਈ ਨਵਾਂ ਜਿਹੜਾ ਆ ਤਜਰਬਾ ਇਹ ਕਰਦੇ ਨੇ ਔਰ ਖਿਡਾਰੀਆਂ ਦੇ ਲਈ ਜੋ ਚਾਹੀਦਾ ਆ ਉਸ ਤਰ੍ਹਾਂ ਦੀਆਂ ਸਾਰੀਆਂ ਸੁੱਖ ਸਹੂਲਤਾਂ। ਇਹਨਾਂ ਤਾਂ ਮੈਨੂੰ ਇਹ ਗੱਲ ਦੱਸਦਿਆਂ ਇੱਥੇ ਮਾਣ ਮਹਿਸੂਸ ਹੋ ਰਿਹਾ ਕਿ ਇਸ ਗਰਾਊਂਡ ਦੇ ਵਿੱਚ ਪਿਛਲੇ ਸਾਲ ਸੰਤੋਸ਼ ਟਰਾਫੀ ਦੇ ਮੈਚ ਹੋਏ ਸੀ। ਇਹਨਾਂ ਨੇ ਪਿੰਡ ਦਿਆਂ ਨੇ ਸਾਰਿਆਂ ਨੇ, ਜਿੰਨੇ ਵੀ ਖਿਡਾਰੀ ਨੇ, NRI ਨੇ, ਆਪਣੇ ਸਾਰਿਆਂ ਦਾ ਸਹਿਯੋਗ ਲੈ ਕੇ ਇਸ ਗਰਾਊਂਡ ਨੂੰ ਇੰਨਾ ਨੈਸ਼ਨਲ ਪੱਧਰ ਦਾ ਬਣਾਇਆ ਹੋਇਆ ਵੀ ਜਿਹਦੇ ਵਿੱਚ ਸੰਤੋਸ਼ ਟਰਾਫੀ ਦੇ ਵੀ ਮੈਚ ਹੋਏ ਨੇ। ਆਪਣੇ ਆਪ ਦੇ ਵਿੱਚ ਇਲਾਕੇ ਦਾ ਇਹ ਵਿਲੱਖਣ ਟੂਰਨਾਮੈਂਟ ਆ। ਮੈਂ ਪ੍ਰਬੰਧਕਾਂ ਨੂੰ ਔਰ ਸਾਰੇ ਜਿਹੜੇ NRI ਵੀਰ ਆ, ਮੈਨੂੰ ਬਾਹਰ ਵੀ ਇਹਨਾਂ ਦੇ ਪਿੰਡ ਦੇ ਜਿਹੜੇ ਸਾਡੇ ਪਲੇਅਰ ਰਹੇ ਨੇ, NRIs ਮਿਲਣ ਦਾ ਮੌਕਾ ਮਿਲਿਆ, ਉਹ ਅਥਾਹ ਪਿਆਰ ਕਰਦੇ ਨੇ ਔਰ ਇਕੱਠੇ ਹੋ ਕੇ ਹਮੇਸ਼ਾ ਹਰ ਸਾਲ ਲੱਖਾਂ ਰੁਪਈਆ ਇਸ ਟੂਰਨਾਮੈਂਟ ਲਈ ਖਰਚਦੇ ਨੇ। ਮੈਂ ਬਹੁਤ ਸਾਰੇ ਟੂਰਨਾਮੈਂਟ ਹੋਰ ਵੀ ਦੇਖੇ ਨੇ, ਪਰ ਇਹ ਟੂਰਨਾਮੈਂਟ ਜਿਹੜਾ ਆ ਵਿਲੇਜ ਯੂਥ ਕਲੱਬ ਕਾਹਮਾ ਦਾ ਬੜਾ ਵੈਲ ਆਰਗੇਨਾਈਜ਼ ਜਿਹੜਾ।
SN college ਦੀ ਬਹੁਤ ਵੱਡੀ ਸੇਵਾ ਆਪ ਦੇ ਕੋਲ ਹੈ, ਪ੍ਰਿੰਸੀਪਲ ਸਾਹਿਬਾਨ ਹੋ, ਉੱਥੋਂ ਕਾਲਜ ਨੂੰ ਚਲਾਉਣਾ ਬਹੁਤ ਵੱਡੀ ਗੱਲ ਹੈਗੀ ਹੈ। ਤੇ ਜਿਹੜੇ ਨੌਜਵਾਨ ਹੈਗੇ ਆ ਉਹਨਾਂ ਨੂੰ ਕੀ ਮੈਸੇਜ ਕੀ ਦੇਣਾ ਚਾਹੁੰਦੇ ਆ ਖੇਡਾਂ ਦੇ ਨਾਲ ਜੁੜਨ ਦੇ ਲਈ, ਕਿਉਂਕਿ ਨਸ਼ੇ ਦਾ ਦੌਰ ਬਹੁਤ ਵੱਡਾ ਪੰਜਾਬ ਦੇ ਅੰਦਰ ਚੱਲਦਾ ਪਿਆ।
ਮੌਜੂਦਾ ਸਮੇਂ ਦੇ ਵਿੱਚ ਚਾਹੇ ਸਰਕਾਰਾਂ ਦੇ ਲੈਵਲ ਤੇ ਲੈ ਲਈਏ, ਚਾਹੇ NGOs ਜਿਹੜੀਆਂ ਨੇ, ਮੇਰਾ ਵੀ ਇਸ ਇਲਾਕੇ ਦੇ ਨਾਲ ਬਹੁਤ ਪੁਰਾਣਾ ਸੰਬੰਧ ਰਿਹਾ, ਮੈਂ ਇਸੇ ਇਲਾਕੇ ਨੂੰ ਬਿਲੋਂਗ ਕਰਦਾ। ਸੇਵਾਵਾਂ ਜਿਹੜੀਆਂ ਅਸੀਂ ਜੋ ਕੁਛ ਹੀ ਪ੍ਰਮਾਤਮਾ ਡਿਊਟੀ ਲਾਉਂਦਾ ਸਾਡੀ, ਉਹਨੂੰ ਨਿਭਾਉਣ ਦੀ ਕੋਸ਼ਿਸ਼ ਚੰਗੇ ਤਰੀਕੇ ਨਾਲ ਕਰੀਦੀ ਆ। ਇਸ ਵੇਲੇ ਮੈਂ SN college Banga ਦੇ ਵਿੱਚ ਬਤੌਰ ਪ੍ਰਿੰਸੀਪਲ ਸੇਵਾਵਾਂ ਆਪਣੀਆਂ ਦੇ ਰਿਹਾ। ਹਰ ਸਮੇਂ ਤੇ ਮਾੜੇ ਚੰਗੇ ਦੌਰ ਆਉਂਦੇ ਨੇ, ਪਰ ਸਾਨੂੰ ਨੌਜਵਾਨੀ ਨੂੰ ਜਿਹੜੀਆਂ ਇਹ ਖੇਡਾਂ ਆ ਜਿਹੜੀਆਂ ਜਾਂ ਕੋਈ ਹੋਰ ਐਕਟੀਵਿਟੀਜ਼ ਜਿਹੜੀਆਂ ਅਸੀਂ ਬੱਚਿਆਂ ਨੂੰ ਉਹਨਾਂ ਦੀ ਐਨਰਜੀ ਜਿਹਦੇ ਵਿੱਚ ਚੰਗੇ ਪਾਸੇ ਲੱਗੇ, ਉਹ ਕਰਾਉਣੀਆਂ ਚਾਹੀਦੀਆਂ ਨੇ। ਔਰ ਇਹ ਚੀਜ਼ਾਂ ਜਿਹੜੀਆਂ ਸਾਡੀ ਆਉਣ ਵਾਲੀ ਪੀੜ੍ਹੀ ਨੂੰ, ਨੌਜਵਾਨ ਪੀੜ੍ਹੀ ਨੂੰ ਬਹੁਤ ਚੰਗੇ ਪਾਸੇ ਲੈ ਕੇ ਜਾ ਰਹੀ ਆ। ਅਸੀਂ ਸਰਕਾਰਾਂ ਵੀ ਆਪਣੇ ਲੈਵਲ ਤੇ ਕਰਦੀਆਂ ਜਾਂ ਲੋਕ ਵੀ ਜਿਹੜੇ ਆ, ਜਿਹੜੇ ਸੂਝਵਾਨ ਲੋਕ ਆ, ਸਮਾਜ ਦਾ ਭਲਾ ਚਾਹੁੰਦੇ ਨੇ, ਉਹ ਵੀ ਆਪਣੇ ਲੈਵਲ ਤੇ ਬਹੁਤ ਚੰਗਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਔਰ ਕਦੇ ਨਾ ਕਿਤੇ ਮੈਨੂੰ ਆਸ ਹੈ ਕਿ ਵੀ ਪੰਜਾਬ ਹਮੇਸ਼ਾ ਹੀ ਵੀ ਇੱਥੇ ਪੰਜਾਬ ਦੇ ਜੰਮਿਆਂ ਨੂੰ ਨਿਤ ਮਹਿਮਾ, ਉਹ ਹਮੇਸ਼ਾ ਹੀ ਜਦੋਂ ਵੀ ਕੋਈ ਇੱਥੇ ਭਾਰੀ ਪੈਂਦੀ ਆ ਤੇ ਹਮੇਸ਼ਾ ਉਹਦਾ ਆਪਣੇ ਤਰੀਕੇ ਦੇ ਨਾਲ ਜਵਾਬ ਦਿੰਦੇ ਨੇ ਔਰ ਖੜਦੇ ਨੇ। ਔਰ ਹਰ ਟਾਈਮ ਤੇ ਜਿਹੜਾ ਅੱਜ ਸਾਨੂੰ ਮਾਣ ਹੈ ਇਸ ਚੀਜ਼ ਦਾ ਵੀ ਸਾਡੇ ਨੌਜਵਾਨ ਜਿਹੜੇ ਹੈਗੇ ਨੇ, ਬੱਚੇ ਆ ਜਿਹੜੇ ਆਉਣ ਵਾਲੇ, ਉਹ ਇਹਨਾਂ ਚੀਜ਼ਾਂ ਨੂੰ ਸਮਝਣ ਲੱਗੇ ਨੇ, ਪੋਲਿਟਿਕਸ ਨੂੰ ਵੀ ਸਮਝਣ ਲੱਗੇ ਨੇ ਜਾਂ ਹੋਰ ਵੀ ਜਿਹੜੀਆਂ ਜਿਸ ਤਰ੍ਹਾਂ ਦਾ ਉਹ ਚੰਡੀਗੜ੍ਹ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਿਆ। ਜੀ, ਜੀ। ਵੀ ਸਾਨੂੰ ਇਹਨਾਂ ਚੀਜ਼ਾਂ ਤੇ ਮਾਣ ਕਰਨਾ ਚਾਹੀਦਾ ਕਿ ਪਰ ਇਹਨਾਂ ਨੂੰ ਸੇਧ ਜਿੱਥੇ ਤੱਕ ਵੀ ਪਿੱਛੇ ਰਹਿ ਕੇ ਇਹਨਾਂ ਨੂੰ ਸੇਧ ਦੇਣ ਦੀ ਕੋਸ਼ਿਸ਼ ਵੀ ਕਰਨੀ ਚਾਹੀਦੀ ਆ। ਔਰ ਸਾਨੂੰ ਇਸ ਚੀਜ਼ ਦਾ ਕਦੇ ਵੀ ਇਹ ਭੁਲੇਖੇ 'ਚ ਨਹੀਂ ਰਹਿਣਾ ਚਾਹੀਦਾ ਕਿ ਵੀ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨਹੀਂ ਚੰਗੀਆਂ। ਹਮੇਸ਼ਾ ਹੀ ਪੰਜਾਬੀਆਂ ਨੇ ਇਹ ਹਰ ਮੁਸੀਬਤ ਦਾ ਡਟ ਕੇ ਜਿਹੜਾ ਮੁਕਾਬਲਾ ਵੀ ਕੀਤਾ, ਪਰ ਨਾਲ ਜਿੱਥੇ ਤੱਕ ਕੋਈ, ਜਿੱਥੇ ਇਹਨਾਂ ਦੇ ਰਾਈਟਸ ਜਿਹੜੇ, ਇਹਨਾਂ ਦੇ ਕੋਈ ਹੱਕ ਜਿਹੜੇ ਜੋ ਖੋਹਣ ਦੀ ਕੋਸ਼ਿਸ਼ ਕਰਦਾ, ਉਹਨਾਂ ਨੂੰ ਵੀ ਹਮੇਸ਼ਾ ਇਹਨਾਂ ਨੇ ਮੂੰਹ ਤੋੜਵਾਂ ਜਵਾਬ ਦਿੱਤਾ ਹੈ। ਸਾਨੂੰ ਮਾਣ ਕਰਨਾ ਚਾਹੀਦਾ ਨਾ ਇਸ ਤੇ। ਮੈਂ ਕਾਹਮਾ ਵਾਸੀਆਂ ਨੂੰ, ਸਾਰੇ ਹੀ NRI ਵੀਰਾਂ ਨੂੰ ਵਧਾਈ ਦਿੰਦਾ ਇਸ ਟੂਰਨਾਮੈਂਟ ਨੂੰ ਸਫਲਤਾਪੂਰਵਕ 60ਵੇਂ ਸਾਲ ਦੇ ਵਿੱਚ ਇਹ ਟੂਰਨਾਮੈਂਟ ਹੋਣ ਜਾ ਰਿਹਾ। ਵੀ ਅੱਜ ਤੋਂ 10 ਸਾਲ 15 ਦੇ ਵਿੱਚ ਇਹਨਾਂ ਨੇ ਗੋਲਡਨ ਜੁਬਲੀ ਵੀ ਜਿਹੜੀ ਹੈ ਇਸ ਸਾਲ ਕੀਤੀ ਸੀ ਔਰ ਮੈਂ ਉਹ ਵੀ ਅਟੈਂਡ ਕੀਤੀ ਸੀ। ਇਹਦੇ ਵਿੱਚ ਉਸ ਵੇਲੇ ਸਪੈਸ਼ਲੀ ਜਿਹੜੇ ਇੱਥੋਂ ਇਹਨਾਂ ਗਰਾਊਂਡਾਂ ਦੇ ਵਿੱਚੋਂ ਪਲੇਅਰ ਖੇਡ ਕੇ ਗਏ ਨੇ ਇਸ ਪਿੰਡ ਨੂੰ, ਜਿਹੜੇ ਪਿੰਡ ਤੋਂ ਬਾਹਰ ਜਿਹੜੇ NRI ਸਾਡੇ ਵੀਰ ਗਏ ਹੋਏ ਨੇ, ਉਹ ਭਰਵੀਂ ਉਹਨਾਂ ਨੇ ਹਾਜ਼ਰੀ ਇਸ ਗਰਾਊਂਡ ਦੇ ਵਿੱਚ ਦਿੱਤੀ ਸੀਗੀ। ਮੈਂ ਇਹ ਪ੍ਰਬੰਧਕਾਂ ਨੂੰ ਇਸ ਗੱਲ ਦੀ, ਇੱਥੇ ਦੀ ਪੰਚਾਇਤ ਨੂੰ ਵਧਾਈ ਦਿੰਦਾ ਔਰ ਆਸ ਕਰਦਾ ਕਿ ਵੀ ਇਸੇ ਤਰ੍ਹਾਂ ਇਹ ਨਿਰੰਤਰ ਜਿਹੜਾ ਟੂਰਨਾਮੈਂਟ ਜਿੱਦਾਂ ਇੰਨੇ ਵਧੀਆ ਤਰੀਕੇ ਨਾਲ ਕਰ ਰਹੇ ਨੇ ਔਰ ਇਸ ਸਾਲ ਇਹਨਾਂ ਨੇ ਹੋਰ ਵੀ ਵਧੀਆ ਕੰਮ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਇਹ ਟੂਰਨਾਮੈਂਟ ਜਿਹੜਾ ਪੰਜਾਬ ਫੁੱਟਬਾਲ ਐਸੋਸੀਏਸ਼ਨ ਦੇ ਨਾਲ ਰਜਿਸਟਰਡ ਕਰਾਇਆ, ਜਿਹੜਾ ਆਪਣੇ ਆਪ ਦੇ ਵਿੱਚ ਇੱਕ ਪ੍ਰਾਊਡ ਕਰਨ ਵਾਲੀ ਗੱਲ ਹੈ। ਤੇ ਔਰ ਬਹੁਤ ਵਧੀਆ ਜਿਹੜੇ ਕਲੱਬ ਜਿਹੜੇ ਖੇਡ ਰਹੇ ਨੇ, ਉਹ ਬੜੇ ਹੀ ਡਿਸਿਪਲਿਨ ਦੇ ਵਿੱਚ ਔਰ ਇੱਕ ਇੰਟਰਨੈਸ਼ਨਲ ਰੂਲਸ ਦੇ ਅੰਡਰ ਜਿਹੜੇ ਖੇਡ ਰਹੇ ਨੇ। ਮੈਂ ਇਹਨਾਂ ਨੂੰ ਇਸ ਐਦਾਂ ਦੇ ਉੱਦਮ ਵਾਸਤੇ ਇਹਨਾਂ ਨੂੰ ਵਧਾਈ ਦਿੰਦਾ ਔਰ ਸਾਰਿਆਂ ਨੂੰ ਅੱਗੇ ਤੋਂ ਆਸ ਕਰਦਾ ਕਿ ਵੀ ਇਸੇ ਤਰ੍ਹਾਂ ਇਹਨਾਂ ਦਾ ਟੂਰਨਾਮੈਂਟ ਚੱਲਦਾ ਰਹੇਗਾ। ਜਿੱਦਾਂ ਹਰਵਿੰਦਰ ਸਿੰਘ ਡੁਲਕੂ ਸਾਹਿਬ ਆਏ ਨੇ, ਜਸਵੀਰ ਸਿੰਘ ਹੁਣੀ ਉਦਘਾਟਨ ਕਰਕੇ ਗਏ ਨੇ। ਇਹ ਸਾਰੇ ਹੀ ਜਿਹੜੇ ਲੋਕ ਆ ਇਸ ਗਰਾਊਂਡ ਦੇ ਨਾਲ ਜੁੜੇ ਰਹੇ ਨੇ ਔਰ ਸਤਨਾਮ ਸਿੰਘ ਕਾਹਮਾ ਹੁਣੀ ਆ, ਅਮਰੀਕ ਸਿੰਘ ਹੁਣੀ ਆ, ਮੈਂ ਬਹੁਤ ਦੇਰ ਤੋਂ ਇਹਨਾਂ ਨੂੰ ਸਾਰਿਆਂ ਨੂੰ ਜਾਣਦਾ ਆ, ਬਚਪਨ ਤੋਂ ਜਾਣਦਾ ਔਰ ਇਹਨਾਂ ਦਾ ਇਹ ਜਿਹੜਾ ਪਿੰਡ ਪ੍ਰਤੀ ਉਪਰਾਲਾ ਆ ਵੀ ਬਾਹਰ ਵਿਦੇਸ਼ਾਂ ਦੇ ਵਿੱਚ ਰਹਿ ਕੇ ਵੀ ਆਪਣੀ ਧਰਤੀ ਨੂੰ, ਮਿੱਟੀ ਨੂੰ, ਆਪਣੀ ਨੂੰ ਪਿਆਰ ਕਰਦੇ ਆ, ਪਿੰਡ ਨਾਲ ਪਿਆਰ ਕਰਦੇ ਆ, ਉਹ ਬਹੁਤ ਸ਼ਲਾਘਾਯੋਗ ਆ ਔਰ ਅਸੀਂ ਆਸ ਰੱਖਦੇ ਹਾਂ ਵੀ ਇਸੇ ਤਰ੍ਹਾਂ ਜੁੜੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਧੰਨਵਾਦ, ਬਹੁਤ ਧੰਨਵਾਦ, ਬਹੁਤ ਹੀ ਧੰਨਵਾਦ। ਸਾਡੇ ਵਿੱਚ ਇਹ ਸਨ SN college ਦੇ ਪ੍ਰਿੰਸੀਪਲ ਸਾਹਿਬਾਨ, ਜਿਨ੍ਹਾਂ ਦੇ ਨਾਲ ਆਪ ਜੀ ਦੀ ਵਿਸ਼ੇਸ਼ ਮੁਲਾਕਾਤ ਕਰਵਾਈ ਆ। ਸਰ, ਜਿਹੜੇ ਟੂਰਨਾਮੈਂਟ ਚੱਲਦੇ ਆ ਸ਼ਹੀਦਾਂ ਨੂੰ ਯਾਦ ਕਰਦਿਆਂ ਹੋਇਆਂ, ਵਿਲੇਜ ਯੂਥ ਕਲੱਬ ਕਾਹਮਾ ਦੇ ਵੱਲੋਂ ਵੱਡੇ ਪੱਧਰ ਦੇ ਉੱਪਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 60ਵਾਂ ਫੁੱਟਬਾਲ ਟੂਰਨਾਮੈਂਟ ਕਰਵਾਇਆ ਜਾ ਰਿਹਾ। ਕੀ ਕਹਿਣਾ ਚਾਹੁੰਦੇ ਆ, ਖਿਡਾਰੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ, ਪੰਜਾਬ ਦੀ ਜਵਾਨੀ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਸਾਰਿਆਂ ਨਾਲੋਂ ਪਹਿਲਾਂ ਤਾਂ ਜਿਹੜੇ ਟੂਰਨਾਮੈਂਟ ਦੇ ਪ੍ਰਬੰਧਕ ਆ, ਇਹ ਵਧਾਈ ਦੇ ਪਾਤਰ ਆ, ਕਿਉਂਕਿ 60 ਸਾਲ ਇਹਨਾਂ ਨੂੰ ਕਰਾਉਂਦਿਆਂ ਨੂੰ ਹੋ ਗਏ ਇਹ ਟੂਰਨਾਮੈਂਟ, ਔਰ ਇੱਕ ਚੰਗਾ ਟੂਰਨਾਮੈਂਟ ਇਹ ਵਧੀਆ ਆਪਣੇ ਏਰੀਏ ਦਾ ਔਰ ਸਾਡੇ ਪੰਜਾਬ ਦਾ ਇੱਕ ਵਧੀਆ ਟੂਰਨਾਮੈਂਟਾਂ ਚੋਂ ਇੱਕ ਮਤਲਬ ਇਹ ਕਰਾ ਰਹੇ ਆ। ਤੇ ਇਹਨਾਂ ਦੀ ਐਫਰਟ ਆ ਕਿ ਜਿਹੜਾ ਇਹਨਾਂ ਨੇ ਸਾਰਾ ਕੁਝ, ਗਰਾਊਂਡ ਵੀ ਵਧੀਆ ਆ, ਜੋ ਪਿੰਡਾਂ ਦੀਆਂ ਟੀਮਾਂ ਖੇਲਦੀਆਂ, ਇਸ ਵਾਰ ਇਹਨਾਂ ਨੇ ਕਲੱਬਸ ਦਾ ਵੀ ਨਾਲ ਟੂਰਨਾਮੈਂਟ ਕਰਾਇਆ, ਤੇ ਇਹ ਲਈ ਇਹਨਾਂ ਦਾ ਸ਼ਲਾਘਾਯੋਗ ਕੰਮ ਆ। ਤੇ ਸ਼ਹੀਦਾਂ ਨੂੰ ਤਾਂ ਇੱਕ ਕਿਸਮ ਦੀ ਸ਼ਰਧਾਂਜਲੀ ਹੈਗੀ ਹੈਗੀ ਆ ਇਹ। ਬਾਕੀ ਜਿਹੜਾ ਯੰਗਸਟਰ ਨੂੰ ਇਹ ਤੋਂ ਸੇਧ ਲੈਣੀ ਚਾਹੀਦੀ ਹੈ ਕਿ ਜਿਹੜਾ ਇਹ ਟੂਰਨਾਮੈਂਟ ਜਾਂ ਖੇਡਾਂ ਆਪਾਂ ਕਮੇਟੀਆਂ ਕਰਾਉਂਦੀਆਂ, ਉਹਨਾਂ ਦਾ ਮਕਸਦ ਮੇਨ ਇਹ ਹੁੰਦਾ ਕਿ ਆਪਣੇ ਬੱਚੇ ਇਹਨਾਂ ਟੂਰਨਾਮੈਂਟ 'ਚੋਂ ਖੇਲ ਕੇ ਆਪਣੀ ਜਿਹੜੀ ਵੀ ਗੇਮ ਦਾ ਟੂਰਨਾਮੈਂਟ ਆ, ਉਹ 'ਚ ਪ੍ਰਮੋਟ ਹੋਣ ਅਤੇ ਅੱਗੇ ਇੱਕ ਚੰਗੇ ਲੈਵਲ ਤੇ ਆਪਣਾ ਕੰਪੀਟ ਕਰਨ। ਤੇ ਜੋ ਕੋਈ ਮਾੜੀਆਂ ਆਦਤਾਂ ਕਈਆਂ ਨੂੰ ਜੇ ਪਈਆਂ ਆ, ਤਾਂ ਉਹਨਾਂ ਤੋਂ ਉਹਨਾਂ ਦਾ ਛੁਟਕਾਰਾ ਹੋਵੇ। ਜੇ ਫੁੱਟਬਾਲ ਦੀ ਗੱਲ ਕਰੀਏ, ਉਹ ਲਗਾਤਾਰ ਆਪਣੀ ਇਸ ਐਕਟੀਵਿਟੀ 'ਚ ਪਾਰਟੀਸਪੇਟ ਕਰਨ, ਇਹਨਾਂ ਟੂਰਨਾਮੈਂਟ 'ਚੋਂ ਹੀ ਪਲੇਅਰ ਬਣ ਕੇ ਉੱਪਰਲੇ ਲੈਵਲ ਤੱਕ ਜਾਂਦੇ ਆ।
ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਆ ਪੂਰਾ ਡਿਸਪਲਿਨ ਵੇਖ ਕੇ, ਪ੍ਰਬੰਧ ਵੇਖ ਕੇ ਇਸ ਮੈਨੇਜਮੈਂਟ ਕਮੇਟੀ ਦੇ, ਕੀ ਮਹਿਸੂਸ ਕੀ ਹੋ ਰਿਹਾ?
ਵਧੀਆ ਪ੍ਰਬੰਧ ਆ ਕਿ ਜੋ ਜੋ ਇਹਨਾਂ ਨੂੰ ਗਾਈਡਲਾਈਨ ਦੱਸੀਆਂ ਗਈਆਂ, ਜੋ ਖਾਸ ਕਰਕੇ ਕਲੱਬਸ ਦੇ ਮੈਚਿਸ ਦੀ, ਉਹਨੂੰ ਇਹ ਫੋਲੋ ਕਰ ਰਹੇ ਆ। ਮੇਬੀ ਸ਼ਾਇਦ ਥੋੜ੍ਹੀਆਂ ਬਹੁਤੀਆਂ ਕਮੀਆਂ ਪੇਸ਼ੀਆਂ ਹੋ ਗਈਆਂ, ਉਹ ਅੱਗੇ ਵਾਸਤੇ ਇਹਨਾਂ ਨੂੰ ਦੱਸ ਦਿੱਤਾ ਗਿਆ ਹੈ ਕਿ ਇੱਕ ਤਾਂ ਗਰਾਊਂਡ ਦੇ ਵਿੱਚੋਂ ਜਿਹੜੀ ਪਬਲਿਕ ਆਉਂਦੀ ਜਾਂਦੀ ਆ, ਇਹ ਆਪ ਉਹਦੇ ਲਈ ਅਨਾਉਂਸਮੈਂਟਸ ਵੀ ਕਰਦੇ ਆ। ਇਹਨਾਂ ਨੇ ਵੀ ਇੰਸ਼ੋਰ ਕੀਤਾ ਵੀ ਅੱਗੇ
ਕਿਉਂਕਿ ਸੁਭਾਅ ਬਣੇ ਹੁੰਦੇ ਆ ਨਾ ਜੀ।
ਪਰ ਉਹ ਗਰਾਊਂਡ ਦੇ ਵਿੱਚੋਂ ਜਿੰਨਾ ਦੇਰ ਮੈਚ ਚੱਲਦਾ, ਉਨਾ ਚਿਰ ਕੋਈ ਪਬਲਿਕ, ਭਾਵੇਂ ਉਹ ਮੈਚ ਖਤਮ ਵੀ ਹੋ ਗਿਆ ਜੀ, ਉਹ ਗਰਾਊਂਡ ਦੇ ਵਿੱਚ ਪਬਲਿਕ ਆ ਨਹੀਂ ਸਕਦੀ। ਬਿਲਕੁਲ। ਕਿਉਂਕਿ ਉਹ ਚਲੋ ਇਹਨਾਂ ਦੇ ਇੱਕ ਕਈਆਂ ਦੀ ਰੂਟੀਨ ਬਣੀ ਆ ਆਉਂਦੀ, ਉਹ ਵੀ ਹੌਲੀ ਹੌਲੀ ਚਲੋ ਹੋ ਜੂਗੇ।
ਜੀ, ਜੀ।
ਬਾਕੀ ਇਹਨਾਂ ਦੀ ਕਮੇਟੀ ਇੱਕ ਵਧੀਆ ਕੰਮ ਹਰ ਤਰੀਕੇ ਨਾਲ ਕਰ ਰਹੀ ਹੈ, ਇਹਨੂੰ ਆਰਗੇਨਾਈਜ਼ ਕਰਨ ਲਈ ਜੋ ਜੋ ਚਾਹੀਦਾ ਉਹਨੂੰ ਫੋਲੋ ਕਰ ਰਹੀ ਹੈ।
ਸਤਨਾਮ ਸਿੰਘ ਕਾਹਮਾ ਜੀ, ਕਿਉਂਕਿ ਬਹੁਤ ਹੀ ਵਧੀਆ ਡਿਸਪਲਿਨ ਦੇ ਨਾਲ ਨੌਜਵਾਨ ਇਸ ਖੇਡ ਦੇ ਵਿੱਚ ਫੁੱਟਬਾਲ ਖੇਡ ਰਹੇ ਹਨ, ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ? ਮੈਂ ਦੇਖਿਆ ਚਿਹਰੇ ਦੇ ਉੱਪਰ ਬੜੀ ਲਾਲਗੀ ਹੈ, ਚਿਹਰੇ ਤੇ ਬੜੀ ਮੁਸਕਰਾਹਟ ਹੈ, ਕਿਉਂਕਿ 60ਵੇਂ ਟੂਰਨਾਮੈਂਟ ਦੇ ਵਿੱਚ ਪੈਰ ਰੱਖ ਲਿਆ ਹੈਗਾ। ਕਿਤੇ ਇੱਕ ਤੋਂ ਗਿਣਤੀ ਸਟਾਰਟ ਹੋਈ ਹੋਵੇਗੀ, ਬੜੀਆਂ ਮੁਸ਼ਕਲਾਵਾਂ ਵੀ ਆਉਂਦੀਆਂ, ਕਿਉਂਕਿ ਕਿਸੇ ਚੀਜ਼ ਨੂੰ ਅੱਗੇ ਲੈ ਕੇ ਜਾਣਾ ਤੇ ਹਰ ਇੱਕ ਨੂੰ ਜੋੜ ਕੇ ਰੱਖਣਾ, ਕਿਉਂਕਿ ਬਹੁਤ ਵੱਡੇ ਪ੍ਰਬੰਧ ਹੈ। ਲਗਾਤਾਰ 6 ਦਿਨ ਲੰਗਰ ਚੱਲਦੇ ਹੈ, ਲਗਾਤਾਰ 6 ਦਿਨ ਟੂਰਨਾਮੈਂਟ ਚੱਲਦੇ ਆ। ਇਹ ਅਰੇਂਜ ਕਿਸ ਤਰ੍ਹਾਂ ਕਰਦੇ ਹੋ?
ਇਸ ਤਰ੍ਹਾਂ ਜੀ ਭਈ ਆਪਾਂ ਜਿਸ ਤਰ੍ਹਾਂ ਹੁਣ 60ਵਾਂ ਸ਼ੁਰੂ ਆ, ਕਾਫੀ ਲੰਬਾ ਸਮੇਂ ਤੋਂ ਅਸੀਂ ਵੀ ਉਸ ਵੇਲੇ 40 ਕੁ ਸਾਲ ਤੋਂ ਤਕਰੀਬਨ ਮੈਂ ਇਸ ਵਿੱਚ ਅਹੁਦੇਦਾਰੀ ਦੇ ਨਾਲ ਕੰਮ ਕਰਦਾ, ਜ਼ਿੰਮੇਵਾਰੀ ਨਾਲ ਕਰ ਰਿਹਾ, ਸਾਡੀ ਪੂਰੀ ਟੀਮ।
ਇਸ ਸਾਲ ਅਸੀਂ ਜੋ ਟੂਰਨਾਮੈਂਟ ਕਰਾ ਰਹੇ ਹਾਂ ਕਲੱਬ ਕੈਟਾਗਰੀ ਨਾਲ ਪਿੰਡ ਤੇ ਨਾਲ ਫੁੱਟਬਾਲ ਅਕੈਡਮੀ, ਉਹਦੇ ਵਿੱਚ ਅਸੀਂ ਪੰਜਾਬ ਫੁੱਟਬਾਲ ਐਸੋਸੀਏਸ਼ਨ ਦੇ ਜੋ ਦਿਸ਼ਾ ਨਿਰਦੇਸ਼ ਨੇ ਸਾਡੇ ਭਾਜੀ ਹੋਣੀ ਅੱਜ ਹਰਜਿੰਦਰ ਭਾਜੀ ਜੀ ਆਏ ਆ, ਜੋ ਇਹਨਾਂ ਨੇ ਸਾਨੂੰ ਗਾਈਡਲਾਈਨ ਦਿੱਤੀ ਹੈ ਉਹਦੇ ਮੁਤਾਬਕ ਅਸੀਂ ਇਹ ਟੂਰਨਾਮੈਂਟ ਕਰਵਾ ਰਹੇ ਹਾਂ ਤੇ ਜੇ ਕੋਈ ਕਮੀ ਪੇਸ਼ੀ ਹੋਵੇਗੀ ਤਾਂ ਅਸੀਂ ਛੇਤੀ ਉਹਨੂੰ ਅਗਲੇ ਸਾਲ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਐਡਾ ਮੇਲਾ ਕੋਈ ਨਾ ਕੋਈ ਹੋ ਵੀ ਜਾ ਸਕਦੀ ਆ।
ਜੀ।
ਬਾਕੀ ਸਾਰੇ ਬੜੇ ਮਿਹਨਤੀ ਨੇ, ਸਾਡੀ ਟੀਮ ਬੜੀ ਮਿਹਨਤੀ ਆ। ਰੈਫਰੀ ਸਾਹਿਬ ਨੇ ਬੜਾ ਅੱਛੇ ਸਿਆਣੇ ਰੈਫਰੀ ਇਹਨਾਂ ਨੇ ਭੇਜੇ ਆ। ਕਲੱਬਾਂ ਵਾਲੇ ਵੀ ਬੱਚੇ ਚੰਗੇ ਆ, ਜਿਹੜੇ ਖਿਡਾਰੀ ਆ, ਮਤਲਬ ਕੋਆਪਰੇਟ ਕਰਦੇ ਆ ਸਾਰਿਆਂ ਨਾਲ। ਤੇ ਬਾਕੀ ਦਰਸ਼ਕਾਂ ਦਾ ਮਨੋਰੰਜਨ ਹੈ ਹੋ ਰਿਹਾ ਪੂਰਾ, ਦਰਸ਼ਕ ਆਪਣਾ ਮਜ਼ਾ ਲੈ ਰਹੇ ਆ ਇਸ ਟੂਰਨਾਮੈਂਟ ਦਾ। ਬਾਕੀ ਇੱਕ ਗੱਲ ਹੈਗੀ ਆ ਭਈ ਜਾਣੀ ਜਿੱਦਾਂ ਅਸੀਂ ਫੁੱਟਬਾਲ ਅਕੈਡਮੀ ਚਲਾਈ ਬੱਚਿਆਂ ਦੀ, ਅਸੀਂ ਬੱਚੇ ਵੀ ਤਿਆਰ ਕਰਦੇ ਹਾਂ ਫੁੱਟਬਾਲ ਦੇ, ਸਾਡੇ ਅੱਛੇ ਬੱਚੇ ਆ, ਕਲੱਬਾਂ 'ਚ ਵੀ ਗਏ ਆ, ਕੋਈ ਹੋਰ ਸਰਕਾਰੀ ਨੌਕਰੀਆਂ 'ਚ ਗਏ ਆ। ਉਹਦੇ ਹਿਸਾਬ ਨਾਲ ਅਸੀਂ ਚਾਹੁੰਦੇ ਹਾਂ ਵੀ ਜਿੱਦਾਂ ਅਸੀਂ ਅਕੈਡਮੀ ਖੋਲ੍ਹੀ ਆ, ਸਾਡੀ ਗਰਾਊਂਡ ਆ, ਇਸ ਹਿਸਾਬ ਨਾਲ ਸਰਕਾਰ ਜਾਂ ਪਿੰਡਾਂ ਦੀਆਂ ਕਲੱਬਾਂ, ਜੇ ਸਾਰੇ ਪਿੰਡਾਂ ਦੇ ਵਿੱਚ ਇਹ ਕੰਮ ਹੋਵੇ ਤਾਂ ਮੈਨੂੰ ਲੱਗਦਾ ਪਈ ਆ ਸਾਨੂੰ ਨਸ਼ੇ ਦੇ ਨਾਲ ਜਿਹੜਾ ਵਾ ਲੜਨਾ ਨਹੀਂ ਪੈਣਾ, ਨਸ਼ਾ ਆਪੇ ਮਰ ਜਾਊਗਾ।
ਜੀ।
ਠੀਕ ਆ ਜੀ। ਜੇ ਅਸੀਂ ਨਿਆਣਿਆਂ ਦਾ ਖੇਡਣ ਦਾ ਸ਼ਾਮ ਦਾ ਟਾਈਮ ਹੁੰਦਾ, ਸ਼ਾਮ ਦਾ ਟਾਈਮ ਨਸ਼ੇ ਦਾ ਹੁੰਦਾ ਤਕਰੀਬਨ। ਅਸੀਂ ਚਾਹੁੰਦੇ ਵੀ ਉਸ ਟਾਈਮ ਤੇ ਬੱਚਾ ਜਾਂ ਖਿਡਾਰੀ ਗਰਾਊਂਡ 'ਚ ਹੋਣ, ਆਪਾਂ ਆਪਣਾ ਦਿਮਾਗ ਹੀ ਨਾ ਉੱਧਰ ਨੂੰ ਜਾਵੇ।
ਜੀ। ਕਾਹਮੇ ਦੀ ਧਰਤੀ ਦੇ ਉੱਪਰ ਫੁੱਟਬਾਲ ਟੂਰਨਾਮੈਂਟ ਲਗਾਤਾਰ 6 ਰੋਜ਼ ਚੱਲੇ। 25 ਤਰੀਕ ਤੋਂ ਲੈ ਕੇ 30 ਤਰੀਕ ਤੱਕ football tournament village youth club ਕਾਹਮੇ ਦੇ ਵੱਲੋਂ ਕਰਵਾਏ ਜਾ ਰਹੇ ਹਨ।